ਸਤਿ ਸ਼੍ਰੀ ਅਕਾਲ ਜੀ, ਮੈਂ Stylish andaaz ਤੋਂ ਸਿਮਰ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਨਿਊ ਨਿਊ ਡਿਜ਼ਾਈਨ ਹੈ ਜਿਹੜੇ ਕਾਟਨ ਦੇ ਵਿੱਚ, ਪ੍ਰਿੰਟਸ ਦੇ ਵਿੱਚ ਰੈਡੀ ਕੀਤੇ ਹੈਗੇ। ਤਾਂ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਬੈਲ ਆਈਕਨ ਹੈ ਜਿਹੜਾ ਉਹਨੂੰ ਜ਼ਰੂਰ ਔਨ ਕਰ ਲਿਓ, ਤਾਂ ਕਿ ਤੁਹਾਨੂੰ ਹਰ ਇੱਕ ਸੂਟਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਆ ਉਹ ਮਿਲ ਸਕਣ। ਤਾਂ ਅੱਜ ਆਪਾਂ ਦਿਖਾਉਣੇ ਆ ਤੁਹਾਨੂੰ ਜਿਹੜੇ ਆਪਾਂ ਨੇ ਸੂਟਸ ਰੈਡੀ ਕੀਤੇ ਆ। ਜਿਹੜਾ ਆਪਣੇ ਕੋਲੇ ਫਰਸਟ ਸੂਟ ਹੈਗਾ ਗਾ, ਇਹ ਕਾਟਨ ਦੇ ਵਿੱਚ ਆਊਗਾ, ਪ੍ਰਿੰਟ ਕਾਟਨ ਦੇ ਵਿੱਚ ਆਊਗਾ। ਇਹ ਆਪਾਂ ਨੇ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ, ਲਾਈਟ ਪੀਚ ਜਿਹਾ ਜਿਹੜਾ ਇਹਦਾ ਕਲਰ ਹੈ, ਫੁੱਲ ਕਾਟਨ ਦੇ ਵਿੱਚ ਹੈ, ਕੋਈ ਕਲਰ ਨਹੀਂ ਫੇਡ ਹੋਊਗਾ ਇਹਦਾ। ਇਹ ਆਪਾਂ ਨੇ ਪੈਚ ਲਗਾ ਕੇ ਮਸ਼ੀਨ ਵਰਕ ਦੇ ਵਿੱਚ ਜਿਹੜਾ ਹੈਗਾ ਸੂਟ ਰੈਡੀ ਕੀਤਾ। ਇਹਦੇ ਆਪਣੇ ਆਊਗਾ ਘੇਰੇ ਦੇ ਉੱਪਰ ਕੰਮ ਆਊਗਾ ਅਤੇ ਸਲਵਾਰ ਦੇ ਉੱਪਰ ਕੰਮ ਆਊਗਾ। ਇਹ ਹੈ ਜੋ ਸਲਵਾਰ ਦੇ ਉੱਪਰ ਆ ਜਾਊਗਾ ਕੰਮ, ਤੇ ਜਿਹੜੀਆਂ ਇਹਦੀਆਂ ਸਲੀਵਸ ਹੈਗੀਆਂ, ਇਹ ਵਾਲੀਆਂ ਸਲੀਵਸ ਦੇ ਉੱਪਰ ਆ ਜਾਊਗਾ ਕੰਮ ਇਸ ਤਰ੍ਹਾਂ ਦੇ ਨਾਲ। ਅਗਰ ਤੁਹਾਨੂੰ ਇਹ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਭੇਜ ਸਕਦੇ ਹੋ। WhatsApp number ਹੈਗਾ ਜਿਹੜਾ ਉਹ ਮੈਂ ਆਪਣਾ ਜਿਹੜਾ ਹੈਗਾ ਸਕਰੀਨ ਦੇ ਉੱਪਰ ਲਗਾ ਦੂੰਗੀ। ਜਿਹੜਾ ਆਪਣੇ ਕੋਲੇ ਸੈਕਿੰਡ ਸੂਟ ਆਏਗਾ, ਉਹ ਵੀ ਆਪਣੇ ਕੋਲ ਪ੍ਰਿੰਟ ਦੇ ਵਿੱਚ ਰੈਡੀ ਹੋਇਆ। ਇਹ ਵੀ ਬਹੁਤ ਸੋਹਣਾ ਸੂਟ ਹੈ ਜਿਹੜਾ ਆਪਣੇ ਕੋਲ ਰੈਡੀ ਹੋਇਆ। ਇਹ ਆਪਾਂ ਨੇ ਔਰਗੈਂਜ਼ਾ ਲਗਾ ਕੇ ਸ਼ਰਟ ਦੇ ਉੱਪਰ ਉਸ ਤੋਂ ਬਾਅਦ ਰੈਡੀ ਕੀਤਾ ਹੋਇਆ। ਇਹ ਵੀ ਪਿਓਰ ਕਾਟਨ ਦੇ ਵਿੱਚ ਆਊਗਾ। ਇਹ ਸਾਰੇ ਸੂਟ ਹੈ ਜਿਹੜੇ ਡਿਸਕਾਊਂਟਡ ਸੂਟ ਹੈਗੇ। ਇਹ ਵੀ ਆਪਾਂ ਔਰਗੈਂਜ਼ਾ ਲਗਾ ਕੇ ਘੇਰੇ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ, ਫੁੱਲ ਫਿਨਿਸ਼ਿੰਗ ਦੇ ਨਾਲ ਵਰਕ ਹੈ ਜਿਹੜਾ ਆਪਣੇ ਕੋਲ ਆਊਗਾ। ਇਹ ਘੇਰੇ ਦੇ ਉੱਪਰ ਕੰਮ ਆ ਜਾਊਗਾ। ਇਹ ਹੈਗਾ ਜਿਹੜਾ ਸਲੀਵਸ ਦੇ ਉੱਪਰ ਕੰਮ ਆ ਜਾਊਗਾ। ਥੋੜਾ ਥੋੜਾ ਆਪਾਂ ਨੇ 3-3 4-4 ਇੰਚ ਹੈਗਾ ਜਿਹੜਾ ਉੱਪਰ ਉਠਾ ਕੇ ਕੰਮ ਕੀਤਾ ਹੋਇਆ ਹੈ। ਜਿਹੜੀ ਇਹਦੀ ਸਲਵਾਰ ਹੈਗੀ ਆ, ਆਫ ਵਾਈਟ ਪਿਓਰ ਕਾਟਨ ਦੇ ਵਿੱਚ ਆਊਗੀ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੋਊਗੀ। ਇਹ ਜਿਹੜਾ ਹੈਗਾ ਆਪਾਂ ਨੇ ਬਹੁਤ ਸੋਹਣਾ ਸਲਵਾਰ ਦੇ ਉੱਪਰ ਜਿਹੜਾ ਕੰਮ ਦਿੱਤਾ ਹੋਇਆ ਹੈਗਾ, ਇਸ ਤਰ੍ਹਾਂ ਦੇ ਨਾਲ ਆਜੂ। ਜਿਹੜਾ ਆਪਣੇ ਕੋਲੇ ਨੈਕਸਟ ਸੂਟ ਹੈਗਾ, ਉਹ ਵੀ ਪ੍ਰਿੰਟ ਦੇ ਵਿੱਚ ਹੈ, ਪ੍ਰਿੰਟ ਦੇ ਵਿੱਚ ਆਊਗਾ ਜਿਹੜਾ ਆਪਾਂ ਨੇ ਰੈਡੀ ਕੀਤਾ। ਇਹ ਵੀ ਪਿਓਰ ਕਾਟਨ ਦੇ ਵਿੱਚ ਆਊਗਾ ਸੂਟ। ਇਹਦੇ ਵੀ ਆਪਾਂ ਨੇ ਘੇਰੇ ਦੇ ਉੱਪਰ ਕੰਮ ਦਿੱਤਾ ਹੋਇਆ ਇਸ ਤਰ੍ਹਾਂ ਦੇ ਨਾਲ। ਅਗਰ ਤੁਸੀਂ ਨੀਚੇ ਤੋਂ ਕਟਿੰਗ ਕਰਵਾਉਣੀ, ਆਪਾਂ ਤੁਹਾਨੂੰ ਕਟਿੰਗ ਕਰਕੇ ਦੇ ਦਾਂਗੇ ਇਸ ਕੱਟ ਵਰਕ ਦੀ। ਇਹ ਜਿਹੜਾ ਆਪਣੇ ਕੋਲੇ ਇਸ ਤਰ੍ਹਾਂ ਦੇ ਨਾਲ ਪ੍ਰਿੰਟ ਸੀਗਾ।
ਇਸ ਦੇ ਉੱਪਰ ਘੇਰੇ ਦੇ ਉੱਪਰ ਅਤੇ ਸਲੀਵਸ ਦੇ ਉੱਪਰ ਹੈਗਾ ਜਿਹੜਾ ਕੰਮ ਦਿੱਤਾ ਹੋਇਆ ਹੈਗਾ। ਜਿਹੜਾ ਇਹ ਸੂਟ ਦਾ ਰੇਟ ਹੈ ਉਹ 1500 ਰੁਪਿਆ ਹੈ, ਵਿਦਆਊਟ ਦੁਪੱਟਾ ਆਊਗਾ। ਜਿਹੜਾ ਇਸ ਸੂਟ ਦਾ ਆਪਾਂ ਨੇ ਦਿਖਾਇਆ ਸੀਗਾ ਤੁਹਾਨੂੰ, ਇਹ ਵੀ 1500 ਰੁਪਿਆ ਹੋਏਗਾ ਇਸ ਸੂਟ ਦਾ ਪ੍ਰਾਈਸ ਵੀ। ਤੁਹਾਨੂੰ ਰੇਟਸ ਹੈ ਜਿਹੜੇ ਸਾਰੇ ਸੂਟਾਂ ਦੇ ਆਪਾਂ ਨਾਲ ਨਾਲ ਦੱਸ ਰਹੇ ਹਾਂ ਤੇ ਇਹ ਸੂਟ ਦਾ ਜਿਹੜਾ ਹੈਗਾ ਰੇਟ, ਇਹ ਵੀ 1500 ਹੋਏਗਾ। ਕੋਈ ਨਾ, ਤਾਂ ਇਹਨਾਂ ਦੇ ਵਿੱਚ ਕੋਈ ਵੀ ਕਸਟਮਾਈਜੇਸ਼ਨ ਨਹੀਂ ਹੋਣੀਗੀ। ਅਗਰ ਤੁਸੀਂ ਕਹੋ ਕਿ ਇੰਨੇ ਰੇਟ ਦੇ ਵਿੱਚ ਸਾਨੂੰ ਹੋਰ ਸੂਟਸ ਹੈਗੇ ਜਿਹੜੇ ਰੈਡੀ ਕਰ ਦਿਓ, ਤਾਂ ਜਿਹੜੇ ਸੂਟਸ ਆਪਣੇ ਕੋਲੇ ਰੈਡੀ ਆ ਸਿਰਫ ਇਹੀ ਓਨੇ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲਣਗੇ, ਕਿਉਂਕਿ ਡਿਸਕਾਊਂਟਡ ਪੀਸ ਹੈਗੇ। ਇਹਨਾਂ ਨੂੰ ਤੁਸੀਂ ਐਸੇ ਤਰ੍ਹਾਂ ਰੈਡੀ ਸੂਟਸ ਨੂੰ ਲੈ ਸਕਦੇ ਹੋ। ਇਹਦੇ ਵਿੱਚ ਕਲਰ ਆਪਸ਼ਨਸ ਹੈਗੀਆਂ ਜਿਹੜੀਆਂ ਉਹ ਨਹੀਂ ਹੋਣਗੀਆਂ। ਤਾਂ ਜ਼ਿਆਦਾ ਡਿਟੇਲਸ ਲਈ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਪਲੀਜ਼ ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਜਿਹੜਾ ਮੇਰਾ ਫੁੱਲ ਐਡਰੈਸ ਹੈਗਾ ਘਰ ਦਾ, ਉਹ ਜੋਧਪੁਰ ਪਾਖਰ ਆ, ਤਲਵੰਡੀ ਅਤੇ ਮੌੜ ਦੇ ਹੈਗਾ ਜਿਹੜਾ ਸੈਂਟਰ ਦੇ ਵਿੱਚ ਰਹਿ ਜਾਂਦਾ। ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਕਾਲ ਕਰਕੇ ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋਗੇ। Thank you ਜੀ।